ਚੱਲਦੇ ਵਿਆਹ 'ਚ ਤੇਜ਼ ਹਨੇਰੀ ਨੇ ਮਚਾ ਦਿੱਤਾ ਕਹਿਰ, ਪੁੱਟ ਸੁੱਟੇ ਟੈਂਟ ਤੇ 9 ਮਹਿਮਾਨਾਂ ਨੂੰ ਪਹੁੰਚਾ ਦਿੱਤਾ ਹਸਪਤਾਲ। ਬੀਤੀ ਰਾਤ ਫਾਜ਼ਿਲਕਾ ਰੋਡ ਮਲੋਟ ਵਿਖੇ ਇੱਕ ਪੈਲਸ ਵਿੱਚ ਤੇਜ਼ ਹਨੇਰੀ ਨੇ ਚੱਲ ਰਹੇ ਵਿਆਹ ਪ੍ਰੋਗਰਾਮ ਦੇ ਰੰਗ 'ਚ ਭੰਗ ਪਾ ਦਿੱਤਾ। ਇਸ ਮੌਕੇ ਮਹਿਮਾਨਾਂ ਲਈ ਲਾਇਆ ਹੋਇਆ ਟੈਂਟ ਪੱਟਿਆ ਗਿਆ ਅਤੇ ਪਾਈਪਾਂ ਆਦਿ ਡਿੱਗਣ ਕਰਕੇ ਵਿਆਹ ਵਿੱਚ ਸ਼ਾਮਲ ਹੋਣ ਪੁੱਜੇ 9 ਮਹਿਮਾਨ ਜ਼ਖਮੀ ਹੋ ਗਏ। ਜ਼ਖਮੀਆਂ ਵਿੱਚ 16 ਸਾਲ ਦੀ ਬੱਚੀ ਅਤੇ ਤਿੰਨ ਔਰਤਾਂ ਵੀ ਸ਼ਾਮਲ ਸਨ, ਜਿਨ੍ਹਾਂ ਨੂੰ ਮੁੱਢਲੀ ਡਾਕਟਰੀ ਸਹਾਇਤਾ ਦੇ ਕੇ ਛੁੱਟੀ ਦੇ ਦਿੱਤੀ ਗਈ। ਜਾਣਕਾਰੀ ਅਨੁਸਾਰ ਬੀਤੀ ਰਾਤ ਫਾਜ਼ਿਲਕਾ ਰੋਡ ਤੇ ਪਾਰਕ ਸਿਟੀ ਨਾਮਕ ਇੱਕ ਮੈਰਿਜ ਪੈਲੇਸ 'ਚ ਵਿਆਹ ਦਾ ਸਮਾਗਮ ਚੱਲ ਰਿਹਾ ਸੀ ਕਿ 10:30 ਵਜੇ ਦੇ ਕਰੀਬ ਸ਼ੁਰੂ ਹੋਈ ਤੇਜ਼ ਹਨੇਰੀ ਨੇ ਟੈਂਟ ਉਖਾੜ ਦਿੱਤਾ, ਜਿਸ ਨਾਲ ਮਹਿਮਾਨਾਂ ਵਿੱਚ ਭਗਦੜ ਮਚ ਗਈ। ਇਸ ਘਟਨਾ ਵਿੱਚ ਪਾਈਪਾਂ ਆਦਿ ਡਿੱਗਣ ਕਰਕੇ ਵਿਆਹ ਵਿੱਚ ਸ਼ਾਮਲ 9 ਮਹਿਮਾਨ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਰਾਤ 11 ਵਜੇ ਸਿਵਲ ਹਸਪਤਾਲ ਮਲੋਟ ਲਿਆਂਦਾ ਗਿਆ। ਤਸਵੀਰਾਂ 'ਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਤੇਜ਼ ਹਨੇਰੀ ਝੱਖੜ ਚੱਲ ਰਿਹਾ ਹੈ, ਜਿਸ ਕਾਰਨ ਪਾਈਪਾਂ ਤੱਕ ਡਿੱਗ ਗਈਆਂ।